ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਇ। ਜਾਹੇ ਕਲੇਸ਼ ਮਿਟੇ ਭਏ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਧ ਬਿਨ ਅਵਰ ਨਾ ਠਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜ਼ਦੇ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾਗ ਹਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਵਾਂਗੇ। ਸਾਰੀ ਸੰਗਤ ਗੱਜ ਕੇ ਬੁਲਾਈਏ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ ਜਿਹੜੇ ਕਿ ਇਸ ਸ਼ਹੀਦੀ ਦਿਹਾੜਿਆਂ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੇ ਹੋ। ਅੱਜ ਮਨ ਵਿੱਚ ਵਿਚਾਰ ਆਇਆ ਕਿ ਸਤਿਗੁਰੂ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਰਾ ਪਰਿਵਾਰ ਵਾਰ ਦਿੱਤਾ। ਵੇਖੋ, ਪਹਿਲਾਂ ਪਿਤਾ ਵਾਰਿਆ, ਪਰ ਸਤਿਗੁਰੂ ਜੀ ਨੇ ਧੜ ਦਾ ਸੰਸਕਾਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਆਪ ਨਹੀਂ ਕੀਤਾ। ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਤਿਕਾਰਯੋਗ ਮਾਤਾ ਜੀ, ਇਹਨਾਂ ਦਾ ਆਪ ਹੱਥੀਂ ਸੰਸਕਾਰ, ਅੰਤਮ ਸੰਸਕਾਰ, ਅੰਤਮ ਰਸਮਾਂ ਜਿਹੜੀਆਂ ਸਤਿਗੁਰੂ ਨਹੀਂ ਕਰ ਸਕੇ, ਨਹੀਂ ਕੀਤੀਆਂ। ਫਿਰ ਜਦੋਂ ਵਿਚਾਰ ਕਰਦੇ ਆਂ ਵੀ ਸਤਿਗੁਰੂ ਜੀ ਨੇ ਚਾਰੇ ਜਿਹੜੇ ਸਾਹਿਬਜ਼ਾਦੇ ਨੇ, ਉਹਨਾਂ ਦੇ ਨਾਮ ਵੇਖੋ ਕਿਸ ਤਰੀਕੇ ਦੇ ਨਾਲ ਰੱਖੇ ਨੇ। ਕਿਉਂਕਿ ਜਿਹੜੀ ਗੁਰਬਾਣੀ ਪੜ੍ਹੀਏ ਤੇ ਗੁਰਬਾਣੀ, ਸਤਿਗੁਰੂ ਦੀ ਬਾਣੀ ਨੇ ਸਾਨੂੰ ਇਹ ਗੱਲ ਸਮਝਾਈ ਕਿ ਨਾਮ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਬੀਬੀਆਂ ਬੱਚੀਆਂ ਬੈਠੀਆਂ, ਧਿਆਨ ਨਾਲ ਸੁਣ ਲਿਓ, ਬਹੁਤ ਵੱਡੀ ਤਾਕਤ ਹੈ। ਅਸੀਂ ਅੱਜ ਬੱਚਿਆਂ ਦੇ ਨਾਮ ਵੀ ਕਹਿ ਲਈਏ ਜਿਹਨੂੰ ਵੈਸਟਰਨ ਜਿਹੜੀ ਸਾਡਾ ਕਲਚਰ ਹੈ, ਉਹਦੇ ਜਿਹੜੇ ਕਿ ਜਿਹੜਾ ਸਾਡਾ ਹੈ ਨਹੀਂ, ਉਹਦੇ ਅਨੁਸਾਰ ਅਸੀਂ ਬੱਚਿਆਂ ਦੇ ਨਾਮ ਵੀ ਵਿਗਾੜ ਦਿੱਤੇ। ਪਰ ਨਾਮ ਦੇ ਵਿੱਚ, ਬੱਚਿਆਂ ਦੇ ਨਾਮ ਰੱਖਣ ਵਿੱਚ ਕਿੱਡੀ ਵੱਡੀ ਤਾਕਤ ਹੈ, ਇਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਪੁੱਛ ਕੇ ਤਾਂ ਸਤਿਗੁਰੂ ਕਹਿੰਦੇ, ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਕਹਿੰਦੇ ਕਿਉਂ? ਕਿਉਂ ਨਿਸਤਾਰਾ? ਵੀ ਪਾਪੀ ਸੀ ਅਜਾਮਲ ਤਾਂ, ਪਰ ਇੱਕ ਛਿਨ ਭਰ ਵਿੱਚ ਉਹਦਾ ਨਿਸਤਾਰਾ ਕਿਵੇਂ ਹੋ ਗਿਆ, ਕਿਵੇਂ ਪਾਰ ਹੋ ਗਿਆ? ਅੱਗੇ ਸਤਿਗੁਰੂ ਕਹਿੰਦੇ ਵੀ ਉਹਨੇ ਆਪਣੇ ਪੁੱਤਰ ਦਾ ਨਾਮ ਨਰਾਇਣ ਰੱਖਿਆ ਸੀ। ਆਪਣੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਹੈ, ਜਦੋਂ ਜਮ ਦਿਖਾਈ ਦਿੰਦੇ ਨੇ, ਡਰਦਾ ਹੈ, ਪਹਿਲੀ ਕੀਤੀ ਹੋਈ ਕਮਾਈ ਹੈ, ਪਹਿਲਾਂ ਜਪਿਆ ਹੋਇਆ ਹੈ। ਤੇ ਨਾਰਾਇਣ ਜੋ ਸਾਰੇ ਨਰਾਂ ਵਿੱਚ ਵਸਦਾ ਹੈ, ਪਾਣੀਆਂ ਵਿੱਚ ਵਸਦਾ, ਜਲਾਂ ਵਿੱਚ ਵਸਦਾ, ਥਲਾਂ ਵਿੱਚ ਵਸਦਾ, ਇਹ ਨਾਰਾਇਣ ਦੇ ਅਰਥ ਨੇ। ਹੁਣ ਜਲਾਂ ਵਿੱਚ ਵਸਣ ਵਾਲਾ, ਥਲਾਂ ਵਿੱਚ ਵਸਣ ਵਾਲਾ, ਨਰਾਂ ਵਿੱਚ ਵਸਣ ਵਾਲਾ ਹੈ ਅਕਾਲ ਪੁਰਖ ਪਰਮਾਤਮਾ। ਹੁਣ ਉਹ ਅਜਾਮਲ ਜਿਹੜਾ ਆਵਾਜ਼ ਆਪਣੇ ਪੁੱਤਰ ਨੂੰ ਮਾਰਦਾ, ਨਾਂ ਰੱਖਿਆ ਨਰਾਇਣ।
ਪਰ ਉਹ ਜਿਹੜਾ ਸ਼ਬਦ ਪਹਿਲਾਂ ਜਪਿਆ ਸੀ ਉਹਦਾ, ਉਹ ਫਿਰ ਪ੍ਰਗਟ ਹੁੰਦਾ ਹੈ। ਇਹ ਨਹੀਂ ਕਿ ਪੁੱਤਰ ਨੂੰ ਚਲੋ ਆਵਾਜ਼ ਮਾਰੀ ਤੇ ਇਸੇ ਕਰਕੇ, ਕਹਿਣ ਤੋਂ ਭਾਵ ਕਿ ਨਾਮ ਰੱਖਣ ਵਿੱਚ ਬਹੁਤ ਵੱਡੀ ਬਰਕਤ ਹੈ, ਬਹੁਤ ਹੀ। ਅਸੀਂ ਇਸੇ ਕਰਕੇ ਸਾਡੀ ਜਿਹੜੀ ਰਹਿਤ ਮਰਿਆਦਾ ਇਹੀ ਗੱਲ ਕਹਿੰਦੀ ਕਿ ਭਾਈ ਤੁਸੀਂ ਜਦੋਂ ਬੱਚੇ ਦਾ ਨਾਮਕਰਨ ਕਰਨਾ, ਚਾਹੇ ਬੱਚੀ ਹੋਵੇ, ਪੁੱਤਰ ਹੋਵੇ, ਪੁੱਤਰੀ ਹੋਵੇ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਇਆ ਕਰੋ। ਆ ਕੇ ਦੇਗ ਬਣਾਈ, ਅਰਦਾਸ ਕੀਤੀ ਤੇ ਹੁਕਮਨਾਮਾ ਲਿਆ। ਹੁਣ ਪਹਿਲਾ ਹੁਕਮਨਾਮਾ ਜਿਹੜਾ ਹੈ, ਉਹ ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਅਸੀਂ ਰਹਿਤ ਮਰਿਆਦਾ ਦੇ ਅਨੁਸਾਰ ਆਪਣੇ ਬੱਚਿਆਂ ਦੇ ਨਾਮ ਰੱਖਾਂਗੇ। ਹੁਣ ਆਪਾਂ ਚੱਲਦੇ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਨਾਮ ਰੱਖੇ ਚਾਰ ਸਾਹਿਬਜ਼ਾਦਿਆਂ ਦੇ। ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਹਨ ਔਰ ਇਹਨਾਂ ਦਾ ਜਿਹੜਾ ਜਨਮ ਹੈ, ਇਹ ਹੈ ਪਾਉਂਟਾ ਸਾਹਿਬ ਦਾ। ਤੇ ਉਸ ਵੇਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਰੀ ਚੰਦ ਜਿਹੜਾ ਰਾਜਾ ਸੀ, ਉਹਦੇ ਨਾਲ ਜੰਗ ਜਿੱਤ ਕੇ ਆ ਰਹੇ ਨੇ ਸਤਿਗੁਰੂ। ਜਦੋਂ ਪਾਉਂਟਾ ਸਾਹਿਬ ਪਹੁੰਚਦੇ ਨੇ ਤੇ ਅੱਗੋਂ ਖਬਰ ਮਿਲਦੀ ਕਿ ਸਤਿਗੁਰੂ ਆਪ ਜੀ ਦੇ ਗ੍ਰਹਿ ਦੇ ਵਿਖੇ ਘਰ ਦੇ ਅੰਦਰ ਸਾਹਿਬਜ਼ਾਦੇ ਦਾ ਜਨਮ ਹੋਇਆ ਹੈ। ਤੇ ਸਤਿਗੁਰੂ ਜੀ ਨੇ ਫਿਰ ਨਾਮ ਰੱਖਿਆ ਅਜੀਤ। ਅਜੀਤ ਦੇ ਅਰਥ ਬਹੁਤੇ ਕਹਿਣ ਦੀ ਲੋੜ ਨਹੀਂ, ਤੁਸੀਂ ਸਮਝੇ ਅਜੀਤ ਦੇ ਅਰਥ ਜਿਹੜਾ ਜਿੱਤਿਆ ਨਾ ਜਾ ਸਕੇ। ਹੁਣ ਸਤਿਗੁਰੂ ਜੰਗ ਜਿੱਤ ਕੇ ਆਏ ਹੈ, ਵੱਡੇ ਸਾਹਿਬਜ਼ਾਦੇ ਦਾ ਨਾਮ ਰੱਖ ਦਿੱਤਾ ਗਿਆ ਅਜੀਤ ਸਿੰਘ। ਤੇ ਅੱਲਾ ਯਾਰ ਖਾਂ ਜੋਗੀ ਨੇ ਕਿਹਾ ਵੀ ਅਜੀਤ ਦਾ ਜਦੋਂ ਨਾਮ ਲਿਆ, "अजीत हूँ मैं, जीता नहीं जाऊँगा, जीता गया तो जीता नहीं आऊँगा। नाम का अजीत हूँ, जीता नहीं जाऊँगा, अगर जीता गया तो फिर जीता नहीं आऊँगा।" ਧਿਆਨ ਨਾਲ ਸੁਣਿਓ, ਨਾਮ ਮੇਰਾ ਅਜੀਤ ਹੈ ਤੇ ਮੈਂ ਕਿਸੇ ਤੋਂ ਜਿੱਤਿਆ ਨਹੀਂ ਜਾਣਾ, ਤੇ ਜੇ ਮੈਨੂੰ ਕਿਸੇ ਨੇ ਜਿੱਤ ਲਿਆ ਤੇ ਫਿਰ ਮੈਂ ਜਿਉਂਦਾ ਵਾਪਸ ਨਹੀਂ ਆਉਂਦਾ। ਇਹ ਬੋਲ ਹੈ ਅੱਲਾ ਖਾਨ ਜੋਗੀ ਸਾਹਿਬ ਦੇ ਨੇ। ਤੀਸਰੇ ਜਿਹੜੇ ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਦਾ ਜਨਮ ਹੈ ਅਨੰਦਪੁਰ ਸਾਹਿਬ ਦਾ। ਹੁਣ ਧਿਆਨ ਨਾਲ ਤਰਤੀਬਵਾਰ ਸੁਣਿਓ ਜਿਓ ਵੀ ਸਤਿਗੁਰੂ ਨੇ ਨਾਮ ਕਿਹੜੇ ਢੰਗ ਨਾਲ ਰੱਖੇ। ਅਜੀਤ ਕੌਣ? ਜਿਹੜਾ ਜਿੱਤਿਆ ਨਹੀਂ ਜਾ ਸਕਦਾ।
ਉਦੋਂ ਅੱਗੇ ਹੈ ਜੁਝਾਰ। ਜੁਝਾਰ ਦੇ ਅਰਥ ਕਰਾਂਗੇ ਜੁਝਾਰੂ, ਜੂਝਣ ਵਾਲਾ। ਤੇ ਇਹ ਆਪ ਨੂੰ ਪਤਾ ਵੀ ਜਿਹੜਾ ਜੂਝਣ ਵਾਲਾ ਹੋਵੇ ਨਾ, ਸਿਰੜੀ ਹੋਵੇ, ਜਿੱਤਿਆ ਉਹ ਨਹੀਂ ਜਾ ਸਕਦਾ। ਹੁਣ ਸਿਰੜੀ ਕੌਣ ਹੋਵੇਗਾ, ਜੁਝਾਰੂ ਕੌਣ ਹੋਵੇਗਾ? ਜਿਹੜਾ ਜੋਰਾਵਰ ਹੋਵੇਗਾ। ਜੋਰ ਆਵਰ, ਜ਼ੋਰ ਦੇ ਅਰਥ ਤਾਕਤ ਤੇ ਆਵਰ ਦਾ ਅਰਥ ਵਾਲਾ। ਜਿਹੜਾ ਤਾਕਤ ਵਾਲਾ ਹੋਵੇਗਾ, ਉਹ ਤਾਕਤ ਇਕੱਲੀ ਸਰੀਰਕ ਨਹੀਂ ਹੋਣੀ, ਇਹ ਗੱਲ ਵੀ ਚੇਤੇ ਰੱਖਿਓ। ਇਕੱਲੀ ਸਰੀਰਕ ਤਾਕਤ ਨੇ ਵੀ ਕੁਝ ਨਹੀਂ ਕਰਨਾ, ਉੱਥੇ ਪਿੱਛੇ ਇੱਕ ਗੁਰਬਾਣੀ ਦੀ, ਇੱਕ ਇਤਿਹਾਸ ਦਾ ਤਾਕਤ ਵੀ ਨਾਲ ਹੋਵੇ। ਉਹ ਹੈ ਜੋਰਾਵਰ, ਜ਼ੋਰ ਆਵਰ। ਜਿਹੜਾ ਜੋਰਾਵਰ ਹੋਵੇਗਾ, ਉਹ ਜੁਝਾਰੂ ਹੋਵੇਗਾ। ਜਿਹੜਾ ਜੁਝਾਰੂ ਹੋਵੇਗਾ, ਉਹ ਅਜੀਤ ਹੋਵੇਗਾ। ਤੇ ਜਿਹੜਾ ਅਜੀਤ ਹੋਵੇਗਾ, ਫਤਿਹ ਵੀ ਉਹਨਾਂ ਕੋਲੇ ਹੁੰਦੀ, ਦੂਸਰੇ ਕੋਲੇ ਫਤਿਹ ਵੀ ਨਹੀਂ ਹੁੰਦੀ। ਚੌਥੇ ਸਾਹਿਬਜ਼ਾਦੇ ਨੇ ਬਾਬਾ ਫਤਿਹ ਸਿੰਘ ਜੀ। ਇਹ ਸਤਿਗੁਰਾਂ ਨੇ ਨਾਮ ਰੱਖੇ ਔਰ ਉਹ ਸੱਚ ਕਰਕੇ ਦਿਖਾਇਆ। ਦੋ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ, ਦੋ ਸਰਹੰਦ ਦੀਆਂ ਨੀਹਾਂ ਵਿੱਚ ਸ਼ਹੀਦ ਹੋ ਜਾਂਦੇ ਨੇ। ਅੱਜ 12 ਪੋਹ ਹੈ। ਅੱਜ ਦਾ ਜਿਹੜਾ ਦਿਨ ਹੈ, ਅੱਜ ਫਤਵਾ ਦੇ ਦਿੱਤਾ ਜਾਣਾ। ਫਿਰ ਸਮਾਂ ਹੋਇਆ, ਕਚਹਿਰੀ ਲੱਗੀ, ਸਿਪਾਹੀ ਜਾਂਦੇ ਨੇ ਮਾਤਾ ਜੀ ਦੇ ਕੋਲ, ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਉਂਦੇ ਨੇ। ਸੀਨ ਫਿਰ ਉਹੀ ਵੱਡੀ ਉਸ ਜੇਲ੍ਹ ਦਾ, ਉਸ ਕਚਹਿਰੀ ਦਾ, ਉਸ ਕਿਲ੍ਹੇ ਦਾ ਵੱਡਾ ਗੇਟ ਬੰਦ ਹੈ, ਛੋਟੀ ਬਾਰੀ ਖੁੱਲ੍ਹੀ ਹੈ। ਅੰਦਰ ਸਾਰੇ ਜਿੰਨੇ ਵੀ ਸੂਬੇਦਾਰ ਸਨ ਕਿ ਅੱਜ ਦਾ ਜਿਹੜਾ ਦਿਨ, ਮੈਂ ਉਸ ਦਿਨ ਬੇਨਤੀ ਕੀਤੀ ਸੀ ਵੀ ਮਲੇਰਕੋਟਲੇ ਵਾਲੇ ਜਿਹੜੇ ਨਵਾਬ ਸਨ, ਉਹ ਅੱਜ ਦਾ ਦਿਨ ਉਸ ਕਚਹਿਰੀ ਵਿੱਚ ਬੈਠੇ ਨੇ। ਅੱਜ ਬਾਈਕਾਟ ਕਰਨਾ ਉਹਨਾਂ ਨੇ, ਸ਼ੇਰ ਮੁਹੰਮਦ ਖਾਨ ਨੇ। ਅੱਜ ਜਦੋਂ ਫਿਰ ਦੁਬਾਰਾ ਕਚਹਿਰੀ ਵਿੱਚ ਲੈ ਕੇ ਆਇਆ, ਸੀਨ ਉਹੀ ਹੋ ਗਿਆ। ਫਿਰ ਸਾਹਿਬਜ਼ਾਦੇ ਐਨੇ ਤਸੀਹੇ, ਮੋਰਿੰਡੇ ਤਸੀਹੇ ਮਿਲਦੇ ਨੇ। ਪਹਿਲੇ ਦਿਨ ਇੱਥੇ ਆ ਕੇ ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਕਈ ਤਰ੍ਹਾਂ ਦੇ ਡਰਾਵੇ ਦਿੱਤੇ ਜਾਂਦੇ ਨੇ, ਪਰ ਸਾਹਿਬਜ਼ਾਦੇ ਨਹੀਂ ਮੰਨਦੇ। ਦੂਸਰੇ ਦਿਨ ਆ ਕੇ ਸ਼ਮਕਾਂ ਮਾਰੀਆਂ ਜਾਂਦੀਆਂ ਨੇ, ਹੋਰ ਕਈ ਤਰ੍ਹਾਂ ਦੇ ਡਰਾਵੇ ਦਿੱਤੇ ਜਾਂਦੇ ਨੇ, ਲਾਲਚ ਵੀ ਦਿੱਤੇ ਜਾਂਦੇ ਨੇ, ਪਰਖਾਂ ਵੀ ਕੀਤੀਆਂ ਜਾਂਦੀਆਂ ਨੇ, ਪਰ ਉਹ ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ, ਉਹਨਾਂ ਨੇ ਟਸ ਤੋਂ ਮਸ ਹੁੰਦੇ ਨੇ, ਉਹ ਇਸ ਲਾਲਚਾਂ ਵਿੱਚ, ਇਸ ਡਰਾਵੇ ਦੇ ਵਿੱਚ ਆਉਂਦੇ ਨੇ। ਨਹੀਂ ਤਾਂ ਸਮਾਂ, ਸਥਾਨ ਤੇ ਸੰਗਤ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ ਜ਼ਰੂਰ। ਸਮਾਂ ਪ੍ਰਭਾਵਿਤ ਕਰ ਜਾਂਦਾ ਹੈ, ਸਥਾਨ ਪ੍ਰਭਾਵਿਤ ਕਰਦਾ ਹੈ, ਤੇ ਅੱਗੇ ਇਕੱਠ ਜਿਹੜਾ ਹੁੰਦਾ ਨਾ, ਇਕੱਠ ਵੀ ਪ੍ਰਭਾਵਿਤ ਕਰਦਾ ਬੰਦੇ ਨੂੰ ਹਮੇਸ਼ਾ।
ਕਿਉਂਕਿ ਜੋ ਇਕੱਠ ਵੀ ਉਹ ਹੈ ਜਿੱਥੇ ਆਪਣਾ ਕੋਈ ਨਹੀਂ, ਸਾਰੇ ਬੇਗਾਨੇ ਨੇ, ਸਾਰੇ ਬੇਗਾਨੇ ਨਹੀਂ, ਸਾਰੇ ਦੁਸ਼ਮਣ ਨੇ। ਉੱਥੇ ਸੱਜਣ ਕੋਈ ਨਹੀਂ, ਸਾਰੇ ਦੁਸ਼ਮਣ ਨੇ। ਤੇ ਸਮਾਂ ਵੀ ਇੱਦਾਂ ਦਾ ਹੈ ਕਿ ਜਿੱਥੇ ਸਾਰਾ ਪਰਿਵਾਰ ਖੇਰੂ ਖੇਰੂ ਹੋ ਚੁੱਕਿਆ, ਸਥਾਨ ਵੀ ਉਹਨਾਂ ਦਾ ਹੈ, ਆਪਣਾ ਕੋਈ ਨਹੀਂ। ਪਰ ਉਹਨਾਂ ਸਾਡੇ ਬਾਬਿਆਂ ਤੇ ਨਾ ਸਥਾਨ ਪ੍ਰਭਾਵਿਤ ਉਹਨਾਂ ਨੂੰ ਕਰ ਸਕਿਆ, ਨਾ ਸਮਾਂ ਪ੍ਰਭਾਵਿਤ ਕਰ ਸਕਿਆ ਤੇ ਨਾ ਉਹਨਾਂ ਨੂੰ ਉੱਥੋਂ ਦਾ ਇਕੱਠ ਹੀ ਪ੍ਰਭਾਵਿਤ ਕਰ ਸਕਿਆ। ਨਹੀਂ ਤਾਂ ਬੰਦਾ ਇਕੱਲਾ ਹੋਵੇ, ਦੋ ਹੋਣ, ਇਕੱਠ ਬਹੁਤ ਹੋ ਜਾਵੇ ਤੇ ਉਹ ਪ੍ਰਭਾਵਿਤ ਹੁੰਦਾ ਹੀ ਹੁੰਦਾ ਹੈ। ਪਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਨਾ ਸਮਾਂ ਪ੍ਰਭਾਵਿਤ ਕਰ ਸਕਿਆ ਉਹਨਾਂ ਨੂੰ, ਨਾ ਇਕੱਠ ਪ੍ਰਭਾਵਿਤ ਕਰ ਸਕਿਆ, ਨਾ ਸਥਾਨ ਪ੍ਰਭਾਵਿਤ ਕਰ ਸਕਿਆ। ਹਰ ਹੀਲਾ ਵਰਤ ਲਿਆ। ਅੱਜ ਅਖੀਰਲਾ ਦਿਨ ਹੈ, ਪੇਸ਼ੀ ਪਈ ਹੈ ਸੂਬੇ ਦੀ ਕਚਹਿਰੀ ਵਿੱਚ। ਦੋਨੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਪੇਸ਼ ਹੁੰਦੇ ਨੇ। ਇੱਕ ਦੂਜੇ ਨੂੰ ਦੇਖ ਕੇ ਫਿਰ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਗੇ ਬੈਠਾ ਝੂਠਾ ਨੰਦ ਫਿਰ ਸੜ ਬਲ ਕੇ ਕੋਲੇ ਹੋ ਜਾਂਦਾ ਹੈ। ਮੋਰਿੰਡੇ ਤਸੀਹੇ ਦਿੱਤੇ ਗਏ, 2 ਦਿਨ ਇੱਥੇ ਤਸੀਹੇ ਦਿੱਤੇ ਗਏ, ਦੋ ਰਾਤਾਂ ਠੰਡੇ ਬੁਰਜ ਵਿੱਚ ਬੈਠੇ ਨੇ। ਉਹ ਤਸੀਹਾ ਬਹੁਤ ਵੱਡਾ ਸੀ ਜਿਹੜਾ ਠੰਡੇ ਬੁਰਜ ਵਿੱਚ ਬੈਠਣਾ, ਇੱਕ ਬਿਨਾਂ ਕਿਸੇ ਕੱਪੜੇ, ਬਿਨਾਂ ਕਿਸੇ ਖਾਣ ਪੀਣ ਤੋਂ ਇੱਕ ਇਕੱਲੇ ਇਕੱਲੇ ਬਾਬਾ ਮੋਤੀ ਮਹਿਰਾ ਜੀ ਦੁੱਧ ਪਿਆ ਕੇ ਆਉਂਦੇ ਨੇ। ਇਹ ਆਪਾਂ ਕੱਲ੍ਹ ਗੱਲ ਕੀਤੀ ਸੀ। ਦਿਨ ਵੈਸੇ ਕੱਲ੍ਹ ਮਨਾਉਣਾ ਸੀ, ਪਰ ਜਿਹੜੇ ਸਾਡੇ ਵੀਰ ਇਹਨਾਂ ਨੇ ਕੱਲ੍ਹ ਦਾ ਦਿਨ ਮਿੱਥਿਆ, ਕਿਉਂਕਿ ਸ਼ਾਇਦ ਇਹਨਾਂ ਨੂੰ, ਮੈਨੂੰ ਕੱਲ੍ਹ ਪੁੱਛਿਆ ਸੀ ਮੈਂ, ਕਹਿੰਦੇ ਪਹਿਲਾਂ ਬਾਬਾ ਜੀ ਨੇ ਸੁਣਿਆ ਵੀ 27 ਤਰੀਕ ਬਣਦੀ ਆ। ਭਾਈ, 27 ਤਰੀਕ ਨਹੀਂ ਬਣਦੀ, 27 ਤਰੀਕ ਨਾ ਲਿਆ ਕਰੋ, ਆਪਾਂ ਚੱਲਣਾ ਹੁੰਦਾ ਜਿਹੜੇ ਦੇਸੀ ਮਹੀਨਿਆਂ ਦੀਆਂ ਤਰੀਕਾਂ। ਆਹ ਤਰੀਕਾਂ ਤਾਂ ਬਦਲਦੀਆਂ ਰਹਿੰਦੀਆਂ ਅੰਗਰੇਜ਼ੀ ਮਹੀਨਿਆਂ ਦੀਆਂ ਤਾਂ ਆ ਕੇ, ਕਦੇ 25 ਆ ਗਈ, ਕਦੇ 24 ਆ ਗਈ, ਕਦੇ 23, ਕਦੇ 26, ਕਦੇ 27, ਇਹ ਬਦਲਦੀਆਂ ਰਹਿੰਦੀਆਂ। ਆਪਾਂ ਕੇਵਲ ਜਿਹੜੇ ਦਿਨ ਮਨਾਉਣੇ ਹੁੰਦੇ ਆ, ਆਪਾਂ 11, 12 ਤੇ 13, ਇਹ ਤਿੰਨ ਦਿਨ ਜਿਹੜੇ ਆ, ਇਹਨਾਂ ਦਿਨਾਂ ਵਿੱਚ ਹੈ। ਚਲੋ, ਉਹਨਾਂ ਨੇ ਕੱਲ੍ਹ ਦਾ ਦਿਨ ਰੱਖਿਆ। ਕੇਵਲ ਬਾਬਾ ਮੋਤੀ ਮਹਿਰਾ ਜੀ ਤੋਂ ਬਿਨਾਂ, ਜਿਹੜਾ ਕੇਵਲ ਉਹਨਾਂ ਨੇ ਦੁੱਧ ਛਕਾਇਆ ਹੈ, ਉਹਦੇ ਤੋਂ ਬਿਨਾਂ ਉਹਨਾਂ ਕੁਛ ਖਾਣ ਨੂੰ ਕੁਝ ਨਹੀਂ ਦਿੱਤਾ ਗਿਆ। ਠੰਡਾ ਬੁਰਜ ਹੈ, ਪੋਹ ਦਾ ਮਹੀਨਾ ਹੈ, ਬਹੁਤ ਵੱਡਾ ਤਸੀਹਾ ਸੀ ਇਹ ਵੀ ਇੱਕ। ਇੱਥੋਂ ਤੱਕ ਵੀ ਇਤਿਹਾਸਕਾਰ ਲਿਖਦੇ ਨੇ ਵੀ ਠੰਡ ਇੰਨੀ ਸੀ, ਦੋਨੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਦੇ ਹੱਥ ਜਿਹੜੇ ਸੀ ਨਾ, ਕੋਮਲ ਸੀ ਨਾ ਬੱਚੇ, ਉਸ ਸਮੇਂ ਉਮਰ ਬੱਚਿਆਂ ਦੀ ਹੈ, ਬੇਸ਼ੱਕ ਬਾਬੇ ਨੇ ਸਾਡੇ, ਹੱਥ ਉਹਨਾਂ ਦੇ ਨੀਲੇ ਹੋ ਜਾਂਦੇ ਸਨ।
ਆਹ ਨੱਕ ਦੀ ਇਹ جیہڑی ਕਨੁਮਲੀ ਹੈ, ਇਹ ਕਹਿੰਦੇ ਨੀਲੀ, ਬੁੱਲ੍ਹ ਜਿਹੜੇ ਨੀਲੇ ਠੰਡ ਦੇ ਨਾਲ ਹੋ ਜਾਂਦੇ ਸਨ। ਪਰ ਮਾਤਾ ਜੀ ਇੱਕ ਉਸ ਕੁੱਛੜ ਵਿੱਚ ਉਹਨੂੰ ਨੱਕ ਮੂੰਹ ਨੂੰ ਲੁਕਾਉਣਾ, ਇੱਕ ਉਸ ਵਿੱਚ ਲੁਕਾਉਣਾ। ਹੁਣ ਇੱਕ 80 ਤੇ 85 ਸਾਲ ਦੀ ਮਾਤਾ ਹੈ, ਉਹ ਬੈਠ ਕੇ ਦੋਨਾਂ ਪੋਤਰਿਆਂ ਨੂੰ ਨਿੱਘ ਦੇ ਰਹੀ ਹੈ। ਤੇ ਕੱਲੀ ਇਹ ਨਿੱਘ ਨਹੀਂ, ਮੈਂ ਇੱਕ ਦਿਨ ਅੱਗੇ ਬੇਨਤੀ ਕਰ ਰਿਹਾ ਸਾਂ, ਕਲ ਕੇ ਪੋਕ ਤਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੂ। ਭਾਈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸੇ, ਉਹਨਾਂ ਨੂੰ ਆਹ ਪੋਹ ਦੀਆਂ ਠੰਡਾਂ ਕੀ ਕਰਨਗੀਆਂ? ਕੁਝ ਨਹੀਂ ਕਰ ਸਕਦੀਆਂ ਉਹਨਾਂ ਦੇ ਉੱਤੇ। ਪੇਸ਼ ਕੀਤਾ ਗਿਆ। ਅੱਜ ਫੇਰ ਉਹੀ ਸਵਾਲ ਹੈ ਤੇ ਜਵਾਬ ਵੀ ਉਹੀ ਹੈ। ਜਵਾਬ ਨਹੀਂ ਬਦਲਿਆ, ਸਵਾਲ ਨਹੀਂ ਬਦਲੇ, ਅੱਗੋਂ ਜਵਾਬ ਨਹੀਂ ਬਦਲਦਾ। ਸਵਾਲ ਉਹ ਹੈ, ਤੁਸੀਂ ਇਸਲਾਮ ਕਬੂਲ ਕਰੋ। ਜਵਾਬ ਉਹ ਆਉਂਦਾ ਵੀ ਅਸੀਂ ਇਸ ਜੁੱਤੀ ਦੀ ਨੋਕ ਦੇ ਉੱਤੇ ਵੀ ਨਹੀਂ ਸੀ ਇਹਨੂੰ ਸਮਝਦੇ ਹਾਂ ਸਾਰੇ। ਤੁਹਾਡੇ ਕੋਈ ਵੀ ਤੁਹਾਡਾ ਲਾਲਚ ਸਾਡਾ ਜੁੱਤੀ ਦੀ ਨੋਕ ਤੇ ਹੈ। ਅਸੀਂ ਬਿਲਕੁਲ, ਤੁਸੀਂ ਜੋ ਕੁਝ ਵੀ ਕਰ ਸਕਦੇ ਹੋ ਕਰ ਲਓ, ਪਰ ਅਸੀਂ ਇਸਲਾਮ ਕਬੂਲ ਨਹੀਂ ਕਰ ਸਕਦੇ। ਤੁਹਾਡੀ ਕੋਈ ਵੀ ਮੰਨ ਨਹੀਂ ਸਕਦੇ। ਅਸੀਂ ਸੂਬੇ ਨੂੰ ਸਲਾਮ ਨਹੀਂ ਕਰ ਸਕਦੇ। ਅੱਜ ਫਿਰ ਜੋ ਤਸੀਹੇ ਦਿੱਤੇ, ਉਹ ਫਿਰ ਕਹਿੰਦੇ ਕਹੀਏ ਤੇ ਬਹੁਤ ਹੀ ਇੰਤਹਾ ਹੋ ਜਾਂਦੀ ਹੈ ਜ਼ੁਲਮ ਦੀ। ਸਾਹਿਬਜ਼ਾਦਿਆਂ ਦੇ ਹੱਥਾਂ ਦੇ ਵਿੱਚ, ਚਾਰੇ ਉਂਗਲਾਂ ਦੇ ਵਿੱਚ ਪਲੀਤੇ ਪਾਏ ਗਏ। ਦੁੰਨਾ ਸਿੰਘ ਹੰਡੂਰੀਆ ਲਿਖਦਾ ਇਹ ਗੱਲ, ਹੱਥਾਂ ਵਿੱਚ ਪਲੀਤੇ ਪਾ ਕੇ ਅੱਗ ਲਾਈ ਗਈ ਹੈ, ਮਾਸ ਸੜਿਆ। ਉੱਥੇ ਪਿੱਪਲ ਹੋਇਆ ਕਰਦਾ ਸੀ, ਕਹਿੰਦੇ ਉਸ ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਗਲੇਲੇ ਮਾਰੇ ਗਏ, ਗਲੇਲ ਦੇ ਨਾਲ ਗਲੇਲੇ ਮਾਰੇ ਗਏ ਬਾਬਾ ਫਤਿਹ ਸਿੰਘ ਜੀ ਦੇ। ਕਹਿੰਦੇ ਅੱਖ ਦੇ ਉੱਤੇ ਵੱਜਿਆ, ਅੱਖ ਦੇ ਉੱਤੇ ਵੱਜਿਆ, ਅੱਖ ਜ਼ਖਮ ਹੋਇਆ ਬਹੁਤ ਵੱਡਾ। ਪਰ ਹਰ ਤਰ੍ਹਾਂ ਦੇ ਤਸੀਹੇ ਦੇਣ ਤੋਂ ਬਾਅਦ ਜਦੋਂ ਦੋਨੇ ਛੋਟੇ ਸਾਹਿਬਜ਼ਾਦੇ ਇਹ ਨਹੀਂ ਮੰਨਦੇ, ਉਹਨਾਂ ਦੀ ਗੱਲ ਨਹੀਂ ਮੰਨਦੇ, ਫਿਰ ਸ਼ੇਰ ਮੁਹੰਮਦ ਖਾਨ ਨੂੰ ਕਹਿੰਦੇ ਨੇ ਕਿ ਤੂੰ ਇਹਨਾਂ ਦਾ ਕਤਲ ਕਰ। ਤੇਰੇ ਭਰਾਵਾਂ ਨੂੰ ਮਾਰਿਆ, ਨਾਹਰ ਖਾਂ ਨੂੰ ਮਾਰਿਆ, ਤੇਰੇ ਭਤੀਜਿਆਂ ਨੂੰ ਮਾਰਿਆ, ਤੇਰਾ ਸਾਰੇ ਪਰਿਵਾਰ ਨੂੰ ਗੁਰੂ ਗੋਬਿੰਦ ਸਿੰਘ ਨੇ ਮਾਰ ਦਿੱਤਾ ਹੈ। ਅੱਜ ਇਦੂੰ ਵੱਡਾ ਸਮਾਂ ਤੇਰੇ ਕੋਲੇ ਕੋਈ ਨਹੀਂ, ਤੂੰ ਬਦਲਾ ਲੈ। ਪਰ ਸ਼ੇਰ ਮੁਹੰਮਦ ਖਾਂ ਕਹਿੰਦਾ ਵੀ ਨਵਾਬ ਨੂੰ ਕਹਿਣ ਲੱਗਿਆ, ਵਜ਼ੀਰ ਖਾਨ ਨੂੰ, ਕੋਈ ਬਰਾਬਰ ਦਾ ਹਮ ਰੁਤਬਾ ਹੈ। ਕਹਿਣ ਲੱਗਿਆ, ਵਜ਼ੀਰ ਖਾਂ, ਜਿਹੜਾ ਕੰਮ ਅੱਜ ਤੂੰ ਕਰਨ ਲੱਗਿਆ ਨਾ, ਗੱਲ ਚੇਤੇ ਰੱਖੀਂ, ਜੇ ਮੈਂ ਬਦਲਾ ਲੈਣਾ ਤੇ ਮੈਂ ਇਹਨਾਂ ਤੋਂ ਨਹੀਂ, ਮੈਂ ਇਹਦੇ ਬਾਪ ਤੋਂ ਲਵਾਂਗਾ। ਜੰਗ ਲੜਾਂਗਾ, ਜੰਗ ਦੇ ਵਿੱਚ ਬਦਲਾ ਲਵਾਂਗਾ, ਮੈਦਾਨੇ ਜੰਗ ਵਿੱਚ ਬਦਲਾ ਲਵਾਂਗਾ। ਇਹ ਸ਼ੀਰਖੋਰ ਬੱਚੇ ਨੇ। ਤੇਰੀ ਕੁਰਾਨ ਜਿਹੜੀ ਹੈ, ਇਹ ਗੱਲ ਕਹਿੰਦੀ ਕਿ ਸ਼ੀਰਖੋਰ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ। ਇੱਕ ਮੈਂ ਮੁਸਲਮਾਨ ਵੀਰ ਦੀ ਗੱਲ ਸੁਣਿਆ, ਤੁਸੀਂ ਕਹਿ ਦਿੰਦੇ ਹੋ, ਕਹਿੰਦੇ ਵੀ ਤੁਸੀਂ ਕਹਿੰਦੇ ਮੁਸਲਮਾਨਾਂ ਨੇ, ਵਜ਼ੀਰ ਖਾਨ ਨੇ ਕਤਲ ਕਰਵਾਇਆ। ਕਹਿੰਦੇ ਤੁਸੀਂ ਇਹ ਸੋਚੋ, ਜਿਸ ਵੇਲੇ ਕਾਜ਼ੀ ਨੂੰ ਵਜ਼ੀਰ ਖਾਂ ਪੁੱਛਦਾ ਵੀ ਹੁਣ ਦੱਸ ਵੀ ਇਹਨਾਂ ਤੇ ਫਤਵਾ ਕੀ ਲਾਇਆ ਜਾਵੇ, ਕਾਜ਼ੀ ਨੇ ਕਹਿੰਦਾ ਵੀ ਵਜ਼ੀਰ ਖਾਨ ਨੂੰ ਕਹਿਣ ਲੱਗਿਆ ਵੀ ਨਵਾਬ ਖਾਂ, ਨਵਾਬ ਜੀ, ਗੱਲ ਇਹ ਹੈ ਵੀ ਕੁਰਾਨ ਸ਼ਰੀਫ ਦੇ ਵਿੱਚ ਇਹ ਸ਼ੀਰਖੋਰ ਜਿਹੜੇ ਬੱਚੇ ਆ, ਇਹਨਾਂ ਦੀ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ ਕਿਸੇ ਪ੍ਰਕਾਰ ਦੀ ਕੋਈ ਵੀ, ਭਾਵ ਕਿ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ। ਇੱਥੇ ਵਜ਼ੀਰ ਖਾਨ ਦਾ ਫਿਰ ਮਨ ਬਦਲਦਾ। ਫਿਰ ਦੁਬਾਰਾ ਜਦੋਂ ਇਹ ਮਨ ਬਦਲ ਗਿਆ, ਉੱਧਰੋਂ ਸ਼ੇਰ ਮੁਹੰਮਦ ਖਾਨ ਨੇ ਇਹ ਗੱਲ ਕਹਿ ਦਿੱਤੀ ਕਿ ਵੀ ਮੈਂ ਇਹਨਾਂ ਨੂੰ ਕਤਲ ਨਹੀਂ ਕਰ ਸਕਦਾ, ਪਰ ਜਿਹੜਾ ਕੰਮ ਤੂੰ ਕਰ ਰਿਹਾ, ਇਹ ਤੇਰੇ ਇਸ ਰਾਜ ਦੀਆਂ ਜੜ੍ਹਾਂ ਪੁੱਟੀਆਂ ਜਾਣੀਆਂ ਨੇ। ਇਹ ਗੱਲ ਸਭ ਤੋਂ ਪਹਿਲਾਂ ਸ਼ੇਰ ਮੁਹੰਮਦ ਖਾਨ ਕਹਿ ਗਿਆ। ਤੇ ਉੱਥੇ ਉਹਨਾਂ ਦੀ ਅੱਠਵੀਂ ਪੀੜ੍ਹੀ ਵਿੱਚ, ਪਿੱਛੇ ਜਿਹੇ ਮੈਂ ਇੱਕ ਗੱਲ ਸੁਣੀ ਸੀ ਵੀ ਉਹਨਾਂ ਦੇ ਕੋਈ ਅਨਵਰ ਖਾਨ ਹੈ ਸ਼ੇਰ ਮੁਹੰਮਦ ਖਾਨ ਦੀ ਅੱਠਵੀਂ ਪੀੜ੍ਹੀ ਵਿੱਚ ਮਲੇਰਕੋਟਲੇ। ਉਹਨਾਂ ਦੇ ਘਰ ਇੱਕ ਚਿੱਠੀ ਲਿਖ ਕੇ ਪਈ ਹੈ, ਫਾਰਸੀ ਦੇ ਵਿੱਚ ਲਿਖੀ ਹੋਈ ਹੈ, ਉਹਦਾ ਇੰਗਲਿਸ਼ ਦੇ ਵਿੱਚ ਅਨੁਵਾਦ ਕੀਤਾ ਹੋਇਆ ਉਹਨਾਂ ਨੇ। ਉਹ ਚਿੱਠੀ ਸ਼ੇਰ ਮੁਹੰਮਦ ਖਾਨ ਨੇ ਔਰੰਗਜ਼ੇਬ ਨੂੰ ਲਿਖੀ ਸੀ ਵੀ ਤੇਰੇ ਰਾਜ ਦੇ ਵਿੱਚ ਆਹ ਕੁਝ ਹੋਣ ਲੱਗਿਆ ਤੇ ਜੇ ਤੂੰ ਕਿਸੇ ਹੀਲੇ ਰੋਕ ਸਕਦਾ ਤੇ ਰੋਕ ਦੇ, ਇਹ ਬੜਾ ਵੱਡਾ ਇੱਕ ਪਾਪ ਹੋਣਾ ਹੈ ਤੇ ਇਹ ਕਰਮ ਜੇ ਹੋ ਗਿਆ ਤੇ ਤੇਰਾ ਇੱਥੋਂ ਜਿਹੜੀ ਰਾਜ ਦੀ ਜੜ੍ਹ ਪੁੱਟੀ ਜਾਣੀ ਆ। ਤੇ ਨਾਲ ਇੱਕ ਹੋਰ ਗੱਲ ਉਹਨੇ ਲਿਖੀ ਵੀ ਜੇ ਤੁਸੀਂ ਹੋ ਸਕਦਾ ਤੇ ਇਹ ਦੋਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ, ਗੁਰੂ ਗੋਬਿੰਦ ਸਾਹਿਬ ਦੇ ਮਾਤਾ ਜੀ, ਸਾਨੂੰ ਦੇ ਦਿਓ। ਇਸ ਗੱਲ ਦੀ ਆਂਹਦਾ ਗਰੰਟੀ ਮੈਂ ਲੈਨਾ ਵੀ ਇਹ ਬਾਗੀ ਨਹੀਂ ਹੋਣਗੇ। ਇਹ ਚਿੱਠੀ ਵਿੱਚ ਅੱਜ ਵੀ ਲਿਖਿਆ, ਜੇ ਕਿਤੇ ਕੋਈ ਜਾਵੇ ਤੇ ਬੇਸ਼ੱਕ ਤੁਸੀਂ ਪੜ੍ਹ ਸਕਦੇ ਹੋ, ਉਹਨਾਂ ਨੂੰ ਪੁੱਛ ਸਕਦੇ ਹੋ, ਇੰਗਲਿਸ਼ 'ਚ ਇਨਵਰਟ ਕੀਤਾ ਹੋਇਆ ਉਹਨੂੰ, ਫਾਰਸੀ 'ਚ ਲਿਖੀ ਹੋਈ ਹੈ। ਇੱਥੋਂ ਤੱਕ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ। ਇਸੇ ਕਰਕੇ ਸਤਿਗੁਰੂ ਨੇ ਪੁੱਛਿਆ ਸੀ ਨਾ ਵੀ ਕੋਈ ਹਾਂ ਦਾ ਨਾਅਰਾ ਕੋਈ ਬੋਲਣ ਵਾਲਾ ਸੀ ਪੱਖ 'ਚ? ਤੇ ਜਦੋਂ ਨੂਰੇ ਮਾਹੀ ਨੇ ਜਾ ਕੇ ਦੱਸਿਆ ਕਿ ਮਲੇਰਕੋਟਲੀਏ ਬੈਠੇ ਸਨ ਨਵਾਬ ਸ਼ੇਰ ਮੁਹੰਮਦ ਖਾਂ, ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਤੇ ਸਤਿਗੁਰੂ ਨੇ ਕਿਹਾ ਸੀ ਵੀ ਇਹ ਵਸਦੇ ਰਹਿਣਗੇ ਤੇ ਬਾਕੀ ਸਾਰੀ ਮੁਗਲਾਂ ਦੀ ਜੜ੍ਹ ਜਿਹੜੀ ਆ ਪੱਟੀ ਜਾਵੇਗੀ। ਅੱਗੇ ਆਪਾਂ ਵਿਚਾਰ ਕਰਾਂਗੇ। ਜਦੋਂ ਹਰ ਹੀਲੇ ਵਰਤ ਲਏ ਛੋਟੇ ਸਾਹਿਬਜ਼ਾਦਿਆਂ ਨੇ, ਕੋਈ ਵੀ ਉਹਨਾਂ ਦੀ ਈਨ ਨਹੀਂ ਮੰਨੀ। ਗੁਲੇਲੇ ਮਾਰੇ ਗਏ ਹੈ, ਹੱਥਾਂ ਵਿੱਚ ਪਲੀਤੇ ਲਾ ਕੇ ਅੱਗ ਲਾਈ ਗਈ ਹੈ, ਸਾੜਿਆ ਗਿਆ, ਕਈ ਤਰ੍ਹਾਂ ਦੇ ਜ਼ਖਮ ਦਿੱਤੇ ਗਏ ਨੇ। ਅਖੀਰ ਵਿੱਚ ਫਤਵਾ ਦਿੱਤਾ, ਸ਼ੇਰ ਮੁਹੰਮਦ ਖਾਂ ਬਾਈਕਾਟ ਕਰਕੇ ਉੱਠ ਕੇ ਚਲਿਆ ਗਿਆ। ਹੁਣ ਸੁੱਚਾ ਨੰਦ ਫੇਰ ਦੁਬਾਰਾ ਨਵਾਬ ਨੂੰ ਭੜਕਾਉਂਦਾ ਹੈ, ਵਜ਼ੀਰ ਖਾਂ ਨੂੰ, ਕਿ ਵਜ਼ੀਰ ਖਾਂ, ਇਹ ਸੱਪ ਦੇ ਬੱਚੇ ਆ, ਇਹ ਕਿੱਥੋਂ ਦੀ ਸਮਝਦਾਰੀ ਹੋਵੇਗੀ? ਸੱਪ ਨੂੰ ਮਾਰਨਾ ਹੋਵੇ ਤੇ ਉਹਦੇ ਬੱਚਿਆਂ ਨੂੰ ਛੱਡਣਾ ਹੋਵੇ, ਇਹ ਵੱਡੇ ਹੋ ਕੇ ਨਾਗ ਬਣਨਗੇ, ਤੈਨੂੰ ਡੱਸਣਗੇ, ਸਭ ਤੋਂ ਪਹਿਲਾਂ ਇਹਨਾਂ ਦਾ ਸਿਰ ਕੁਚਲ ਦੇ, ਮਾਰ ਇਹਨਾਂ ਨੂੰ।
ਨਵਾਬ ਵਜ਼ੀਰ ਖਾਂ ਫਿਰ ਤਿਆਰ ਹੋ ਜਾਂਦਾ ਹੈ। ਫਿਰ ਉੱਥੇ ਫਤਵਾ ਦਿੱਤਾ ਜਾਂਦਾ ਵੀ ਇਹਨਾਂ ਨੂੰ ਕਿਸ ਤਰੀਕੇ ਨਾਲ ਕਤਲ ਕੀਤਾ ਜਾਵੇ। ਤੇ ਫਤਵਾ ਆਪ ਜੀ ਨੂੰ ਪਤਾ ਹੈ ਕਿ ਨੀਹਾਂ ਵਿੱਚ ਚਿਣਾ ਕੇ ਇਹਨਾਂ ਨੂੰ ਮਾਰ ਦਿੱਤਾ ਜਾਵੇ। ਫਤਵਾ ਦੇ ਦਿੱਤਾ। ਦੋਨੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਕੋਲ ਵਾਪਸ ਭੇਜ ਦਿੱਤੇ ਜਾਂਦੇ ਹਨ। ਹੁਣ ਦਾਦੀ ਮਾਂ ਪੁੱਛਦੀ ਹੈ ਵੀ ਬੱਚਿਓ, ਅੱਜ ਕੀ ਹੋਇਆ? ਫਿਰ ਦੱਸਦੇ ਨੇ, ਮਾਂ, ਆਹ ਸਾਡੇ ਹੱਥ ਦਿਖਾਉਂਦੇ ਨੇ, ਆ ਮਾਂ, ਸਾਡੇ ਹੱਥਾਂ ਵਿੱਚ ਪਲੀਤੇ ਪਾ ਕੇ ਅੱਗ ਲਾਈ ਗਈ, ਹੱਥ ਸਾਡੇ ਸਾੜ ਦਿੱਤੇ ਗਏ, ਸਾਨੂੰ ਗੁਲੇਲੇ ਮਾਰੇ ਗਏ ਸਾਡੀਆਂ। ਜਦੋਂ ਬਾਬਾ ਫਤਿਹ ਚੰਦ ਦੀ ਅੱਖ ਦੇ ਉੱਤੇ ਮਾਤਾ ਜੀ ਨੇ ਵੇਖਿਆ, ਤੇ ਅਕਸਰ ਦਾਦੀ ਹੈ, ਮੈਂ ਕੱਲ੍ਹ ਬੇਨਤੀ ਕੀਤੀ ਸੀ ਵੀ ਆਪਣੇ ਸਾਡੇ ਬੱਚਿਆਂ ਨੂੰ ਮਾੜੀ ਜਿਹੀ ਖਰੋਚ ਆ ਜਾਵੇ ਤੇ ਸਾਡੇ ਭਾਅ ਦੀ ਬਣ ਜਾਂਦੀ, ਤੇ ਉਹ ਤਾਂ ਮਾਂ 3 ਦਿਨਾਂ ਦੇ ਤਸੀਹੇ ਦਿੱਤੇ ਜਾ ਰਹੇ ਨੇ। ਜਦੋਂ ਵੇਖਿਆ, ਘੁੱਟ ਕੇ ਗਲ ਨਾਲ ਲਾਇਆ, ਫਿਰ ਬੱਚਿਓ, ਪੁੱਤਰ ਕੀ ਹੋਇਆ? ਮਾਂ, ਬੜੇ ਤਸੀਹੇ ਦਿੱਤੇ, ਫਿਰ ਅਸੀਂ ਮੰਨੇ ਨਹੀਂ। ਹੁਣ ਮਾਂ, ਅੱਜ ਦੀ ਰਾਤ ਤੇਰੇ ਕੋਲ ਹਾਂ। ਹੁਣ ਦਾਦੀ ਨੂੰ ਪਤਾ ਹੈ ਵੀ ਅੱਜ ਦੀ ਰਾਤ ਇਹ ਪੋਤਰੇ ਮੇਰੇ ਕੋਲ ਆ। ਜਦੋਂ ਇੰਨਾ ਪਤਾ ਹੋਵੇ, ਉਹ ਰਾਤ ਕਿਵੇਂ ਗੁਜ਼ਰੀ ਹੋਵੇਗੀ। ਕਿਤੇ ਨਾ ਕਿਤੇ ਆਪਾਂ ਇਸ ਚੀਜ਼ ਨੂੰ ਸਮਝਿਆ ਕਰੀਏ। ਕੱਲ੍ਹ ਨੂੰ ਮਾਂ ਸਾਨੂੰ ਨੀਹਾਂ ਵਿੱਚ ਚਿਣਾ ਦੇਣਾ, ਚਿਣ ਦੇਣਾ ਕੱਲ੍ਹ ਨੂੰ। ਅੱਜ ਹੀ ਰਾਤ ਤੁਹਾਡੇ ਕੋਲ ਆ, ਅੱਜ ਦੀ ਰਾਤ ਤੇਰੇ ਕੋਲ ਰਵਾਂਗੇ। ਕੱਲ੍ਹ ਨੂੰ ਸਾਨੂੰ ਫਤਵਾ ਲਾ ਦਿੱਤਾ ਗਿਆ, ਜਿਉਂਦੇ ਸਾਨੂੰ ਨੀਹਾਂ ਵਿੱਚ ਚਿਣਾ ਦੇਣਾ ਇਹਨਾਂ ਨੇ। ਤੇ ਨਾਲ ਇਹ ਵੀ ਕਿਹਾ ਵੀ ਜੇ ਰਾਤ ਰਾਤ ਤੁਸੀਂ ਫੈਸਲਾ ਕਰ ਲਵੋ, ਇਸਲਾਮ ਕਬੂਲ ਕਰ ਲਵੋ, ਤੁਹਾਨੂੰ ਐਦੂੰ ਵੱਡੇ ਮਹਿਲ ਬਣਾ ਦੇਵਾਂਗੇ, ਤੁਹਾਨੂੰ ਧੀਆਂ ਦੇ ਡੋਲਿਆਂ ਤੱਕ ਵੀ ਦੇ ਦੇਵਾਂਗੇ, ਤੁਹਾਨੂੰ ਰਾਜ ਕਰਾਵਾਂਗੇ, ਜੇ ਤੁਸੀਂ ਇਸਲਾਮ ਕਬੂਲ ਕਰ ਲਵੋ। ਇਹ ਇੱਕ ਬਹੁਤ ਵੱਡੀ ਗੱਲ ਸੀ। ਆਪਾਂ ਕਹਾਂਗੇ ਬੱਚੇ ਸੀ, ਉਹਨਾਂ ਦੀ ਹਿਸਾਬ ਨਾਲ ਬੱਚੇ ਸੀ ਵੀ ਉਹ ਇਹ ਇਸਲਾਮ ਕਿਉਂ ਕਬੂਲ ਕਰਾਉਣਾ ਚਾਹੁੰਦੇ ਸਨ। ਉਹਨਾਂ ਨੂੰ ਇਹ ਜ਼ਰੂਰੀ ਸੀ, ਮਾਰਨ ਦੇ ਨਾਲੋਂ ਜ਼ਰੂਰੀ ਇਹ ਸੀ ਕਿ ਇਸਲਾਮ ਕਬੂਲਣ। ਤੁਹਾਨੂੰ ਇੱਕ ਛੋਟੀ ਜਿਹੀ ਮੈਂ ਗੱਲ ਦੱਸਦਾ। ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਲੈ ਗਏ, ਅੰਗਰੇਜ਼ਾਂ ਨੇ ਲਿਜਾ ਕੇ ਉਹਦੇ ਕੇਸ ਵੀ ਕਤਲ ਕਰਾ ਦਿੱਤੇ ਸੀ। ਤੇ ਜਦੋਂ ਮਹਾਰਾਣੀ ਜਿੰਦਾਂ ਨੂੰ ਮਿਲਣ ਆਇਆ, ਤੇ ਜਦੋਂ ਮਹਾਰਾਣੀ ਜਿੰਦਾਂ ਨੇ ਸਿਰ ਦੇ ਉੱਤੇ ਹੱਥ ਮਾਰ ਕੇ ਵੇਖਿਆ ਨਾ, ਤੇ ਵੇਖਿਆ ਵੀ ਕੇਸ ਹੈ ਨਹੀਂ, ਤੇ ਮਹਾਰਾਜਾ ਜਿੰਦਾਂ ਨੇ ਬੁਲਾਇਆ ਨਹੀਂ ਸੀ। ਕਹਿੰਦੀ, ਅੱਜ ਤੋਂ ਬਾਅਦ ਤੂੰ ਮੈਥੋਂ ਮਰ ਗਿਆ, ਅੱਜ ਤੋਂ ਬਾਅਦ ਜਿਉਂਦਾ ਨਹੀਂ, ਤੂੰ ਮਰ ਗਿਆ। ਇਸ ਕਰਕੇ ਮੈਂ ਇੱਕ ਹੋਰ ਬੇਨਤੀ ਕਰਾਂ, ਛੋਟੀ ਜਿਹੀ ਮੈਂ ਤੁਹਾਨੂੰ ਕਹਾਣੀ ਸੁਣਾਉਂਦਾ ਇੱਕ। ਮੈਂ ਇੱਕ ਦਿਨ ਅੱਗੇ ਗੱਲ ਕਰ ਵੀ ਰਿਹਾ ਸੀ, ਦਾਗਿਸਤਾਨ ਹੈ, ਦਾਗਿਸਤਾਨ ਦੀ ਇੱਕ ਹਮਤਾ ਤੋਜ, ਉਹਨਾਂ ਦਾ ਇੱਕ ਲੇਖਕ ਹੋਇਆ ਹਮਤਾ ਤੋਜ, ਉਹਨੇ ਲਿਖਿਆ ਮੇਰਾ ਦਾਗਿਸਤਾਨ। ਉਹਦੇ ਵਿੱਚ ਇੱਕ ਉਹਨੇ ਕਹਾਣੀ ਲਿਖੀ, ਕਹਿੰਦੇ ਵੀ ਸਾਡੇ ਜਿਹੜੀ ਇਹ ਸਟੇਟ ਆ, ਜਿਹੜਾ ਸਾਡਾ ਰਾਜ ਹੈ, ਇਹਦੀ ਇੱਕ ਰਿਵਾਜ ਹੈ ਕਿ ਜਦੋਂ ਵੀ ਕੋਈ ਬੰਦਾ ਇਸ ਰਾਜ ਦੇ ਵਿੱਚੋਂ ਬਾਹਰ ਜਾਂਦਾ ਹੈ, ਕਿਸੇ ਕਮਾਈ ਕਰਨ ਕਿਸੇ ਅਦਰ ਸਟੇਟ ਵਿੱਚ ਜਾਂਦਾ ਹੈ, ਕਿਸੇ ਅਦਰ ਕੰਟਰੀ ਵਿੱਚ ਜਾਂਦਾ ਹੈ, ਤੇ ਉਹ ਘਰ ਵਿੱਚ ਇੱਕ ਦੀਵਾ ਜਗਾ ਕੇ ਜਾਂਦਾ ਹੈ।
ਹੁਣ ਉਹਦੇ ਪਰਿਵਾਰ ਦੇ ਜਿਹੜੇ ਮੈਂਬਰ ਆ ਪਿੱਛੋਂ, ਉਸ ਦੀਵਾ ਬੁਝਣ ਨਹੀਂ ਦਿੰਦੇ। ਦੀਵਾ ਉਹ ਉਹਦੇ 'ਚ ਤੇਲ ਪਾਈ ਰੱਖਦੇ ਆ, ਦੀਵਾ ਜਗੀ ਜਾਂਦਾ ਹੈ। ਉਹ ਜਿੰਨਾ ਚਿਕਰ ਵਾਪਸ ਨਹੀਂ ਆਉਂਦਾ, ਓਨਾ ਚਿਕਰ ਉਹ ਦੀਵਾ ਜਗਦਾ ਰਹਿੰਦਾ ਹੈ। ਆ ਕੇ ਬੁਝਾਉਂਦਾ, ਤੇ ਜਾਂ ਇਹ ਉਹਨਾਂ ਨੂੰ ਖਬਰ ਮਿਲ ਜਾਵੇ ਕਿ ਉਹ ਬੰਦੇ ਦੀ ਮੌਤ ਹੋ ਗਈ ਉੱਧਰ, ਫਿਰ ਉਹ ਦੀਵਾ ਬੁਝਾਉਂਦੇ ਨੇ। ਨਹੀਂ ਤਾਂ ਉਹ 20 ਸਾਲ ਨਾ ਆਵੇ, 10 ਨਾ ਆਵੇ, 15 ਨਾ ਆਵੇ, ਉਹ ਦੀਵਾ ਲਗਾਤਾਰ ਜਗਾਈ ਰੱਖਦੇ ਨੇ। ਕਹਿੰਦੇ ਵੀ ਸਾਡੇ ਦਾਗਿਸਤਾਨ ਦੇ ਵਿੱਚੋਂ ਇੱਕ ਨੌਜਵਾਨ ਗਿਆ, ਬਾਹਰ ਚਲਿਆ ਗਿਆ। ਉਹ ਕਈ ਚਿਰ ਨਾ ਮੁੜਿਆ, ਕੋਈ 20 ਸਾਲ ਤੱਕ ਸਮਾਂ ਲੰਘ ਗਿਆ, ਵਾਪਸ ਨਾ ਆਇਆ ਤੇ ਉਹ ਜਰਮਨੀ ਗਿਆ। ਤੇ ਇੱਕ 20-25 ਸਾਲਾਂ, 22 ਸਾਲਾਂ ਦੇ ਬਾਅਦ ਕਿਤੇ ਕੋਈ ਬੰਦਾ, ਉਹਦਾ ਦੋਸਤ ਆਇਆ, ਉਹਨੇ ਆਖਿਆ ਵੀ ਐਂ ਕਰੀਂ, ਤੂੰ ਘਰੇ ਚੱਲਿਆ, ਮੇਰੀ ਮਾਂ ਨੂੰ ਸੁਨੇਹਾ ਦੇ ਦੀਂ ਵੀ ਤੇਰਾ ਪੁੱਤ ਜਿਉਂਦਾ ਜਾਗਦਾ ਹੈ, ਉਹ ਉੱਥੇ ਵਸ ਗਿਆ। ਹੁਣ ਉਹ ਬੰਦੇ ਨੇ ਆ ਕੇ ਜਦੋਂ ਉਹਦੀ ਮਾਂ ਨੂੰ ਸੁਨੇਹਾ ਦਿੱਤਾ ਵੀ ਮਾਂ, ਮੈਂ ਆਇਆ ਜਰਮਨ ਚੋਂ, ਤੇਰਾ ਪੁੱਤਰ ਸਹੀ ਸਲਾਮਤ ਹੈ, ਜਿਉਂਦਾ ਜਾਗਦਾ ਹੈ, ਤੇ ਉਹ ਉੱਥੇ ਉਹਨੇ ਵਿਆਹ ਵੀ ਕਰਾ ਲਿਆ, ਉਹਦੇ ਬੱਚੇ ਵੀ ਹੋ ਗਏ ਆ। ਕਹਿੰਦੀ ਵੀ ਚਲੋ ਠੀਕ ਆ। ਉਹਨੇ ਫਿਰ ਇੱਕ ਗੱਲ ਪੁੱਛੀ ਉੱਥੇ, ਕਹਿੰਦੀ ਮੈਨੂੰ ਇਹ ਦੱਸ ਵੀ ਉਹ ਡੱਚ ਭਾਸ਼ਾ ਬੋਲਦਾ ਹੈ ਕਿ ਸਾਡੀ ਇੱਥੋਂ ਦੀ ਦਾਗਿਸਤਾਨ ਦੀ ਭਾਸ਼ਾ ਬੋਲਦਾ ਹੈ? ਡੱਚ, ਜਰਮਨੀ ਦੀ ਭਾਸ਼ਾ। ਉਹ ਕਹਿਣ ਲੱਗਿਆ, ਮਾਂ, ਉਹ ਕਿਹੜੀ ਭਾਸ਼ਾ ਦੀ ਗੱਲ ਕਰਦੀ, ਇਹ ਭਾਸ਼ਾ ਤਾਂ ਬੜੇ ਚਿਰ ਦੀ ਭੁੱਲਿਆ ਉਹ। ਕਹਿੰਦੀ ਹੁਣ ਕੀ ਕਰਦਾ? ਕਹਿੰਦੀ ਡੱਚ ਬੋਲਦਾ ਉਹ ਤਾਂ, ਉਹ ਤਾਂ ਡੱਚ ਭਾਸ਼ਾ ਬੋਲਦਾ ਹੈ, ਜਰਮਨੀ ਦੀ ਭਾਸ਼ਾ ਬੋਲਦਾ ਉਹ, ਉਹਦੇ ਬੱਚੇ ਵੀ ਉਹ ਬੋਲਦੇ, ਉਹਦੇ ਘਰ ਦੀ ਵੀ ਉਹ ਬੋਲਦੀ, ਆਪ ਵੀ ਉਹੀ ਭਾਸ਼ਾ ਬੋਲਦਾ ਹੈ। ਉਹਨੇ ਆਖਿਆ ਠੀਕ ਆ। ਉੱਠੀ, ਉਹਨੇ ਜਾ ਕੇ ਦੀਵਾ ਬੁਝਾ ਦਿੱਤਾ। ਕਹਿੰਦੀ ਅੱਜ ਮੇਰਾ ਪੁੱਤਰ ਮਰ ਚੁੱਕਿਆ ਹੈ। ਸੁਣ ਲਿਓ ਧਿਆਨ ਨਾਲ, ਜਿਹੜਾ ਆਪਣੀ ਬੋਲੀ ਭੁੱਲ ਜੇ ਨਾ, ਆਪਣਾ ਇਤਿਹਾਸ ਭੁੱਲ ਜੇ, ਉਹਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ, ਉਹ ਸਮਝ ਲਓ ਮਰ ਹੀ ਗਿਆ ਸਮਝ ਲਓ। ਠੀਕ ਆ, ਬੋਲੀਆਂ ਸਿੱਖਣੀਆਂ ਚਾਹੀਦੀਆਂ ਸਾਨੂੰ, ਸਾਰੀਆਂ ਸਿੱਖੋ, ਪਰ ਮੈਂ ਬੇਨਤੀ ਕਰਾਂ, ਆਪਣੀ ਮਾਤ ਭਾਸ਼ਾ ਨੂੰ ਕਦੇ ਤੁਸੀਂ ਭੁੱਲਿਓ ਨਾ। ਮਾਤ ਭਾਸ਼ਾ ਭੁੱਲ ਗਏ, ਇਤਿਹਾਸ ਭੁੱਲੋਗੇ, ਕਿਉਂਕਿ ਮਾਤ ਭਾਸ਼ਾ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਸਾਡੀ ਮਾਤ ਭਾਸ਼ਾ 'ਚ ਹੈ, ਸਾਡਾ ਇਤਿਹਾਸ ਸਾਡੀ ਮਾਤ ਭਾਸ਼ਾ 'ਚ ਹੈ। ਜਿੱਦੇ ਅਸੀਂ ਮਾਤ ਭਾਸ਼ਾ ਭੁੱਲ ਗਏ, ਉਹਦੇ ਇਤਿਹਾਸ ਭੁੱਲਾਂਗੇ, ਕਿਉਂਕਿ ਦੂਜੇ ਜਿਹੜੇ ਲਿਖਣ ਵਾਲੇ ਲੇਖਕ ਨੇ, ਇੰਗਲਿਸ਼ ਵਿੱਚ ਤੁਸੀਂ ਕੀ ਲਿਖ ਦਿਓਗੇ ਗੁਰੂ ਗ੍ਰੰਥ ਸਾਹਿਬ ਜੀ ਨੂੰ? ਲਗਾ ਮਾਤਰਾ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਅਰਥ ਨੇ, ਐਵੇਂ ਫਾਲਤੂ ਨਹੀਂ ਲੱਗੀਆਂ। ਇੰਗਲਿਸ਼ ਵਿੱਚ ਤੁਸੀਂ ਲਗਾ ਮਾਤਰਾ ਕਿਵੇਂ ਲਾ ਦੋਗੇ ਇਹਨਾਂ ਨੂੰ? ਲਾ ਦੋਗੇ ਤਾਂ ਉਹਦੇ ਮੀਨਿੰਗ ਹੋਰ ਹੋ ਜਾਣਗੇ, ਕਿਉਂਕਿ ਇੰਗਲਿਸ਼ ਤਾਂ ਚੀਜ਼ ਹੀ, ਅਸੀਂ ਇੱਕ ਅੱਖਰ ਬਦਲ ਦਈਏ ਤੇ ਮੀਨਿੰਗ ਚੇਂਜ ਹੋ ਜਾਂਦਾ, ਤੇ ਕਿਵੇਂ ਲਿਖ ਕੇ ਪੜ੍ਹ ਲਾਂਗੇ ਆਪਾਂ? ਇਸ ਕਰਕੇ ਮਾਤ ਭਾਸ਼ਾ ਨੂੰ ਨਾ ਭੁੱਲੀਏ। ਇਹੀ ਗੱਲ ਹੁਣ ਮੈਂ ਤੁਹਾਨੂੰ ਬੇਨਤੀ ਕਰਾਂ, ਉਹ ਵੀ ਇਹੀ ਗੱਲ ਚਾਹੁੰਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਇਸਲਾਮ ਕਬੂਲ ਕਰ ਲੈਣ, ਅਸੀਂ ਕੱਲ੍ਹ ਨੂੰ ਆਖਣ ਵਾਲੇ ਹੋ ਸਕਦੇ ਹਾਂ ਵੀ ਤੂੰ ਦੂਜਿਆਂ ਦੇ ਧਰਮ ਨੂੰ ਬਚਾਉਣ ਵਾਲਿਆ, ਤੂੰ ਆਪਣੇ ਬੱਚਿਆਂ ਨੂੰ ਨਹੀਂ ਬਚਾ ਸਕਿਆ, ਤੇਰੇ ਬੱਚੇ ਅਸੀਂ ਮੁਸਲਮਾਨ ਬਣਾ ਲਏ। ਪਰ ਉਹਨਾਂ ਬੱਚਿਆਂ ਦੇ ਵਿੱਚ ਸ਼ਕਤੀ ਕਿਹਦੀ ਹੈ?
ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਪਾਲਣ ਵਾਲੀ, ਉਹ ਗੁਰਬਾਣੀ ਨਾਲ ਸ਼ਕਤੀ ਭਰਦੀ, ਇਤਿਹਾਸ ਨਾਲ ਸ਼ਕਤੀ ਭਰਦੀ ਹੈ। ਬੱਚਿਆਂ ਨੇ ਦੀਨ ਨਹੀਂ ਕਬੂਲੀ, ਉਹਨਾਂ ਦੇ ਦੀਨ ਨੂੰ ਨਹੀਂ ਮੰਨਿਆ, ਉਹਨਾਂ ਦੀ ਈਨ ਨੂੰ ਨਹੀਂ ਮੰਨਿਆ, ਉਹਨਾਂ ਦੇ ਲਾਲਚਾਂ ਨੂੰ ਨਹੀਂ ਮੰਨਿਆ, ਉਹਨਾਂ ਦੇ ਡਰ ਨੂੰ ਨਹੀਂ ਮੰਨਿਆ, ਉਹਨਾਂ ਦੇ ਤਸੀਹਿਆਂ ਨੂੰ ਨਹੀਂ ਮੰਨਿਆ ਤੇ ਉਹਨਾਂ ਨੇ ਸ਼ਹੀਦੀ ਕਬੂਲ ਕਰ ਲਈ। ਮਾਂ, ਅੱਜ ਦੀ ਰਾਤ ਤੇਰੇ ਕੋਲ ਆ, ਸਵੇਰੇ ਸਾਨੂੰ ਨੀਹਾਂ ਵਿੱਚ ਚਿਣਾ ਦੇਣਾ। ਸਾਰੀ ਰਾਤ ਮਾਤਾ ਬੱਚਿਆਂ ਨੂੰ ਗੋਦ ਵਿੱਚ ਲੈ ਕੇ ਬੈਠੀ ਹੈ ਤੇ ਨਾਲ ਨਾਲ ਫਿਰ ਪਿਛਲਾ ਇਤਿਹਾਸ ਸਾਰਾ ਚੇਤੇ ਕਰਦੇ, ਬੱਚਿਓ, ਤੁਸੀਂ ਚੱਲੋ। ਹੁਣ ਬਾਬਾ ਫਤਿਹ ਸਿੰਘ ਜੀ ਕਦੇ ਵੀ ਇੱਕ ਦਿਨ ਦਾ ਸਮਾਂ, ਮੈਂ ਕੱਲ੍ਹ ਬੇਨਤੀ ਕਰ ਰਿਹਾ ਸੀ ਵੀ ਇੱਕ ਸਮਾਂ ਜਿਹੜਾ ਸੀ ਨਾ ਦਿਨ ਦਾ, ਕਿ ਉਹ ਮਾਤਾ ਜੀ ਤੋਂ ਕਦੇ ਵੱਖ ਨਹੀਂ ਹੋਏ ਸੀ। ਹੁਣ ਕਹਿੰਦੇ, ਮਾਂ, ਅਸੀਂ ਜਾਣਾ ਹੈ ਤੇ ਮਾਂ, ਤੇਰੇ ਤੋਂ ਬਿਨਾਂ ਸਾਡਾ ਜੀਅ ਨਹੀਂ ਲੱਗਣਾ। ਮਾਤਾ ਕਹਿੰਦੀ, ਪੁੱਤਰ, ਤੁਹਾਡਾ ਦਾਦਾ ਜੀ, ਤੁਹਾਡਾ ਪੜਦਾਦਾ ਜੀ, ਉਹ ਤੁਹਾਨੂੰ ਉੱਥੇ ਉਡੀਕਦੇ ਨੇ, ਤੁਸੀਂ ਚੱਲੋ, ਮੈਂ ਤੁਹਾਡੇ ਮਗਰ ਆ ਜਾਵਾਂਗੀ। ਇੰਨਾ ਇਤਿਹਾਸ ਇੱਥੋਂ ਤੱਕ ਸਮਾਪਤੀ ਕਰਾਂਗੇ। ਕੱਲ੍ਹ ਨੂੰ ਨੀਹਾਂ ਵਿੱਚ ਚਿਣ ਦੇਣਾ ਹੈ। ਉਹ ਕਿਹੜਾ ਸਮਾਂ ਸੀ, ਉਹ ਮੈਂ ਅੱਜ ਸਮਾਂ ਕੈਲਕੂਲੇਟ ਕੀਤਾ ਸੀ, ਵਿਚਾਰ ਕਰਾਂਗੇ ਕੱਲ੍ਹ ਨੂੰ। ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।